ਟੀਮ ਦੇ ਲਈ ਜੋੜਦਾ ਆਇਆ ਗੋਬਿੰਦਪੁਰੀਆ ਮਾਹਲਾ, ਪਰ ਦੂਜੇ ਬੰਨੇ ਮਾਝੇ ਵਾਲਾ ਭਾਊ ਕਰਵਾਊ ਬੱਲੇ ਬੱਲੇ। ਥੋੜ੍ਹੀ ਚੋਟ, ਪਿਆਰ ਨਾਲ, ਪਿਆਰ ਨਾਲ। ਖੇਡ ਮੈਦਾਨ ਦੇ ਵਿੱਚ ਸਤੀਸ਼ ਦੇਖ ਲਓ, ਥੋੜ੍ਹੀ ਚੋਟ ਹੈ। ਖੇਡ ਮੈਦਾਨ ਦੇ ਵਿੱਚ ਮੈਚ ਚੋਟੀ ਦਾ, ਟੱਕਰ ਸਿਰੇ ਦੀ।
ਪਾਣੀ ਤੇ ਮੂਵ ਸਪਰੇ ਲੈ ਆਓ ਜੀ। ਮੂਵ ਸਪਰੇ ਤੇ ਪਾਣੀ, ਪ੍ਰਮਾਤਮਾ ਮਿਹਰ ਕਰੇ, ਸਾਡੀਆਂ ਦੁਆਵਾਂ ਹੈ।
ਮੈਂ ਨਾਲ ਹੀ ਬੇਨਤੀ ਕਰਦਾ, ਸਾਡੇ ਡਾਕਟਰਾਂ ਦੀ ਟੀਮ ਭਾਦਸੋਂ ਹਸਪਤਾਲ ਤੋਂ ਪਹੁੰਚੀ ਹੋਈ ਹੈ। ਕਿਰਪਾ ਕਰਕੇ ਡਾਕਟਰ ਸਾਹਿਬ ਨੂੰ ਬੇਨਤੀ ਹੈ, ਆਪਣੀ ਟੀਮ ਲੈ ਕੇ ਖਿਡਾਰੀਆਂ ਦੇ ਨੇੜੇ ਚਲੇ ਜਾਣ ਜੀ। ਓਕੇ, ਓਕੇ, ਜਾਓ ਜੀ, ਜਾਓ। ਪਰਮਾਤਮਾ ਸੁੱਖ ਰੱਖੇ, ਕਿਸੇ ਖਿਡਾਰੀ ਦੇ ਕੋਈ ਸੱਟ ਨਾ ਵੱਜੇ। ਆਪਾਂ ਇਸੇ ਕਰਕੇ ਅਰਦਾਸ ਬੇਨਤੀ ਕਰਕੇ ਹਰ ਵਾਰੀ ਇਹ ਮੈਚ ਸ਼ੁਰੂ ਕਰਾਉਂਦੇ ਹਾਂ ਕਿ ਪ੍ਰਮਾਤਮਾ ਸੁੱਖ ਰੱਖੀਂ, ਦੁਨੀਆ ਦੇ ਵੱਡੇ ਮੱਲ ਨੇ, ਕਿਸੇ ਬੱਚੇ ਦੇ, ਕਿਸੇ ਖਿਡਾਰੀ ਦੇ ਟੌਹੜੇ ਪਿੰਡ ਦੀ ਧਰਤੀ ਤੇ ਆ ਕੇ ਕੋਈ ਸੱਟ ਨਾ ਵੱਜੇ। ਅਸੀਂ ਹਰ ਵਾਰੀ ਇਹ ਕਾਮਨਾ ਕਰਕੇ, ਅਰਦਾਸ ਕਰਕੇ ਤਾਂ ਮੈਚ ਸ਼ੁਰੂ ਕਰਾਉਂਦੇ ਹਾਂ। ਪ੍ਰਮਾਤਮਾ ਸੁੱਖ ਰੱਖੇ, ਕਿਸੇ ਬੱਚੇ ਦੇ ਕੋਈ ਵੀ ਐਸੀ ਸੱਟ ਨਾ ਵੱਜੇ ਜਿਹਦੇ ਨਾਲ ਉਹਦੀ ਕੋਈ ਜ਼ਿੰਦਗੀ ਨੂੰ ਜਾਂ ਉਹਦੇ ਸਰੀਰ ਨੂੰ ਕੋਈ ਨੁਕਸਾਨ ਪਹੁੰਚੇ। ਮੇਰਾ ਖਿਆਲ ਹੈ ਬੱਚਾ ਬਿਲਕੁਲ ਠੀਕ ਹੋਵੇਗਾ। ਉਪਰੰਤ ਆਓ ਸਾਡੇ ਸਾਰੇ ਹੀ ਮਹਿਮਾਨ, ਟੌਹੜਾ ਸਾਹਿਬ ਨੇ ਬੜਾ ਅੱਛਾ ਇੰਤਜ਼ਾਮ ਕੀਤਾ ਸਾਡੇ ਮਹਿਮਾਨਾਂ ਦੇ ਬੈਠਣ ਵਾਸਤੇ, ਇੱਕ ਵੱਖਰੀ ਸਟੇਜ ਲਾ ਕੇ ਸਾਰੇ ਸਾਡੇ VIP ਜਿੰਨੇ ਮਹਿਮਾਨ ਨੇ, ਉਹਨਾਂ ਲਈ ਇੱਕ ਵੱਖਰਾ ਸਿਸਟਮ ਲਾ ਕੇ ਦਿੱਤਾ ਸਟੇਜ ਦਾ, ਤਾਂ ਕਿ